ਅੱਛਾ, ਇਹ ਜਿਹੜਾ ਟਰੱਕ ਵਾਲਾ?
ਹਾਂਜੀ, ਪਹਿਲਾਂ ਉਹ ਗੱਡੀ 'ਚ ਵੱਜਿਆ, ਫਿਰ ਇਹਦੇ 'ਚ ਵੱਜੇ।
ਹਾਂ। ਤੋ ਕਿਸੇ ਡੈਥ ਨਹੀਂ ਹੋਈ, ਠੀਕ ਆ ਸਭ?
ਹਾਂਜੀ, ਇਹ ਬੰਦੇ ਦੀ ਹਾਲਤ ਗੰਭੀਰ ਆ।
ਤੋ ਇਹ ਗੱਡੀ ਤਾਂ ਸਾਈਡ ਤੇ ਖੜੀ ਸੀ ਤੁਹਾਡੇ ਵਾਲੀ ਹੈ?
ਹਾਂਜੀ, ਇਹ ਜਮਾ ਸਾਈਡ ਤੇ ਸੀ।
ਇਹ ਸਾਈਡ ਤੇ ਖੜੀ ਸੀ, ਆਹ ਗੱਡੀ ਉਸ ਗੱਡੀ ਦੇ ਨਾਲ ਟਕਰਾਉਂਦੀ ਹੈਗੀ ਹੈ।
ਹਾਂਜੀ, ਉਹ ਉਧਰੋਂ ਆਉਂਦੀ ਸੀ ਆਏ ਨੂੰ।
ਅੱਛਾ, ਉਹ ਆਮੋ ਸਾਹਮਣੇ ਟੱਕਰ ਹੋ ਗਈ ਇਹਨਾਂ ਦੀ।
ਹਾਂਜੀ, ਆਹਮਣੋ ਸਾਹਮਣੇ ਹੋ ਕੇ ਟੱਕਰ ਉਧਰ ਗਈ ਹੈ।
ਹਾਂ, ਸੋ ਲੁਧਿਆਣਾ ਮੋਗਾ ਹਾਈਵੇ ਤੇ ਪੈਂਦੇ ਇੱਕ ਟੋਲ ਪਲਾਜ਼ਾ ਤੇ ਵੱਡਾ ਹਾਦਸਾ ਹੋਇਆ। ਦੇਖ ਸਕਦੇ ਹੋ ਮੇਰੇ ਪਿੱਛੇ ਤਸਵੀਰਾਂ, ਤਿੰਨ ਗੱਡੀਆਂ ਆਪਸ ਦੇ ਵਿੱਚ ਟਕਰਾਈਆਂ ਨੇ। ਕਿਸ ਕਦਰ ਜਿਹੜਾ ਕਿ ਇਹ ਬੇਹੱਦ ਭਿਆਨਕ ਹਾਦਸਾ, ਤਸਵੀਰਾਂ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ। ਮਾਣਕਵਾਲ ਟੋਲ ਪਲਾਜ਼ਾ ਇਹ ਦੱਸਿਆ ਜਾ ਰਿਹਾ ਹੈ। ਇਹ ਜਾਣਕਾਰੀ ਇਹ ਮਿਲੀ ਹੈ ਕਿ ਜਿਹੜਾ ਇਹ ਟਰੱਕ ਦੀਆਂ ਤਸਵੀਰਾਂ ਵੇਖ ਰਹੇ ਹੋ, ਇਹ ਰੋਂਗ ਸਾਈਡ ਤੋਂ ਮੁੱਲਾਪੁਰ ਤੋਂ ਜਿਹੜਾ ਕੀ ਹੈ ਮੋਗਾ ਵੱਲ ਨੂੰ ਹਾਈਵੇ ਦੇ ਉੱਪਰ ਆ ਰਿਹਾ ਹੁੰਦਾ ਹੈ ਕਿ ਦੂਸਰੇ ਪਾਸੇ ਜਿਹੜਾ ਕਿ ਮੇਨ ਹਾਈਵੇ ਤੇ ਸਿੱਧੀ ਰੋਡ ਤੇ ਜਾ ਰਹੇ ਹੁੰਦੀ ਗੱਡੀ ਦੇ ਨਾਲ ਇਸ ਦੀ ਆਮੋ ਸਾਹਮਣੇ ਟੱਕਰ ਹੁੰਦੀ ਹੈ। ਤਾਂ ਦੋਵੇਂ ਟਰੱਕ ਦੀਆਂ ਟੱਕਰਾਂ ਹੋਣ ਤੋਂ ਬਾਅਦ ਜਿਹੜੀ ਕਿ ਤੀਸਰੀ ਗੱਡੀ ਮੇਨ ਹਾਈਵੇ ਦੇ ਉੱਪਰ ਖੜੀ ਹੋਈ ਸੀ, ਉਸ ਦੇ ਵਿੱਚ ਜਿਹੜੀ ਇੱਕ ਗੱਡੀ ਜਾ ਕੇ ਵੱਜਦੀ ਹੈ ਤਾਂ ਉਸ ਦੀ ਜਿਹੜੀ ਕਿ ਪਿਛਲੀ ਬਾਡੀ ਹੈ, ਉਸ ਦੀ ਜਿਹੜੀ ਕਿ ਚਾਦਰ ਹੈ ਲੋਹੇ ਦੀ, ਉਹ ਵੀ ਪਾਟ ਜਾਂਦੀ ਹੈ। ਉਹ ਗੱਡੀ ਵੀ ਕਾਫੀ ਨੁਕਸਾਨੀ ਗਈ ਹੈ। ਸੋ ਤਿੰਨ ਟਰੱਕ ਆਪਸ ਦੇ ਵਿੱਚ ਕਾਫੀ ਜ਼ੋਰਦਾਰ ਟੱਕਰ ਕਰਕੇ ਜਿਹੜਾ ਕਿ ਹਾਦਸੇ ਦਾ ਸ਼ਿਕਾਰ ਹੋਏ ਨੇ, ਜਿਸ ਕਰਕੇ ਹਾਈਵੇ ਤੇ ਭਾਰੀ ਜਾਮ ਲੱਗ ਜਾਂਦਾ। ਦੇਰ ਰਾਤ ਦਾ ਇਹ ਹਾਦਸਾ ਵਾਪਰਿਆ ਦੱਸਿਆ ਜਾ ਰਿਹਾ, ਜਿਸ ਤੋਂ ਬਾਅਦ ਗੱਡੀ ਦੇ ਵਿੱਚ ਸਵਾਰ ਜਿਹੜਾ ਕਿ ਡਰਾਈਵਰ ਸੀਗਾ, ਉਸ ਨੂੰ ਜ਼ਖਮੀ ਹਾਲਤ ਦੇ ਵਿੱਚ ਕੱਢਿਆ ਗਿਆ। ਸੋ ਮੌਕੇ ਤੇ ਮੌਜੂਦ ਚਸ਼ਮਦੀਦ ਸਾਡੇ ਨਾਲ ਮੌਜੂਦ ਨੇ। ਬਾਈ, ਕਿਵੇਂ ਹੋਇਆ ਹਾਦਸਾ ਇਹ
ਇਹ 1:10 ਤੇ ਹੋਇਆ ਜੀ।
ਤੇ ਕੀ ਹੋਇਆ, ਕੀ ਕਿਵੇਂ ਹੋਇਆ ਵਾਪਰਿਆ?
ਇਹ ਰੋਂਗ ਸਾਈਡ ਆਉਂਦਾ ਸੀਗਾ ਜੀ।
ਅੱਛਾ, ਇਹ ਜਿਹੜਾ ਟਰੱਕ ਵਾਲਾ?
ਹਾਂਜੀ, ਪਹਿਲਾਂ ਉਹ ਗੱਡੀ 'ਚ ਵੱਜਿਆ, ਫਿਰ ਇਹਦੇ 'ਚ ਵੱਜੇ।
ਹਾਂ। ਤੋ ਕਿਸੇ ਡੈਥ ਨਹੀਂ ਹੋਈ, ਠੀਕ ਆ ਸਭ?
ਹਾਂਜੀ, ਇਹ ਬੰਦੇ ਦੀ ਹਾਲਤ ਗੰਭੀਰ ਆ।
ਤੋ ਇਹ ਗੱਡੀ ਤਾਂ ਸਾਈਡ ਤੇ ਖੜੀ ਸੀ ਤੁਹਾਡੇ ਵਾਲੀ ਹੈ?
ਹਾਂਜੀ, ਇਹ ਜਮਾ ਸਾਈਡ ਤੇ ਸੀ।
ਇਹ ਸਾਈਡ ਤੇ ਖੜੀ ਸੀ, ਆਹ ਗੱਡੀ ਉਸ ਗੱਡੀ ਦੇ ਨਾਲ ਟਕਰਾਉਂਦੀ ਹੈਗੀ ਹੈ।
ਹਾਂਜੀ, ਉਹ ਉਧਰੋਂ ਆਉਂਦੀ ਸੀ ਆਏ ਨੂੰ।
ਅੱਛਾ, ਉਹ ਆਮੋ ਸਾਹਮਣੇ ਟੱਕਰ ਹੋ ਗਈ ਇਹਨਾਂ ਦੀ।
ਹਾਂਜੀ, ਆਹਮਣੋ ਸਾਹਮਣੇ ਹੋ ਕੇ ਟੱਕਰ ਉਧਰ ਗਈ ਹੈ।
ਹਾਂ, ਸੋ ਇਹ ਗੱਡੀ ਦੇ ਚਾਲਕ ਦੀ ਜਿਹੜੀ ਕੀ ਹਾਲਤ ਕੀ ਹੈ ਮੌਕੇ ਤੇ ਜਦੋਂ ਸੀਗਾ ਦੇਖਿਆ?
ਉਹ ਬੰਦਾ ਗੰਭੀਰ ਸੀਗਾ ਇਹ ਹਾਲਤ 'ਚ।
ਇਹ ਬੰਦਾ ਇਕੱਲਾ ਹੀ ਸੀਗਾ ਗੱਡੀ ਦੇ ਵਿੱਚ ਜਾਂ ਹੋਰ ਵੀ?
ਹਾਂਜੀ, ਸੀਰੀਅਸ ਇਕੱਲਾ ਹੀ ਸੀ।
ਸੋ ਓਵਰ ਸਪੀਡ ਦੱਸੀ ਜਾ ਰਹੀ ਹੈ।
ਹਾਂਜੀ, ਸਪੀਡ ਤੇ ਸੀਗਾ ਪੂਰੀ।
ਜਦੋਂ ਕੱਢਿਆ ਤੁਸੀਂ, ਕੀ ਉਸ ਦੀ ਜਿਹੜੀ ਕਿ ਹਾਲਤ ਤੋਂ ਲੱਗਿਆ ਕਿ ਨਸ਼ਾ ਪਤਾ ਕੀਤਾ ਹੋਇਆ ਸੀ ਕਿਦਾਂ?
ਦਾਰੂ ਪੀਤੀ ਹੋਈ ਸੀ।
ਤੁੰਨ ਸੀ ਪੂਰਾ ਨਸ਼ਾ।
ਪੂਰਾ।
ਸੋ ਹੋਰ ਜਿਹੜੇ ਕਿ ਉਸ ਗੱਡੀ ਦੇ ਚਾਲਕ ਨੂੰ ਕੀ ਉਹਦੇ ਤੇ ਵੀ ਸੱਟ ਸੁੱਟ ਵੱਜੀਆਂ?
ਉਹਦੇ ਨਹੀਂ ਵੱਜੀ, ਪਤਾ ਨਹੀਂ, ਉਹਦਾ ਪਤਾ ਨਹੀਂ ਸੀਗਾ, ਗਿਆ ਉੱਠ ਗਿਆ ਸੀ।
ਸੋ ਬਾਕੀ ਮੌਕੇ ਤੇ ਮੈਨੂੰ ਚਸ਼ਮਦੀਦ ਦੇ ਵੱਲੋਂ ਜਿਸ ਤਰ੍ਹਾਂ ਜਾਣਕਾਰੀ ਦਿੱਤੀ ਗਈ ਹੈ, ਦੇਖੋ ਗੱਡੀ ਦੀ ਹਾਲਤ ਕਿੰਨੀ ਜਿਹੜੀ ਕਿ ਉਸਦੇ ਪਰਖੱਚੇ ਤੱਕ ਉੱਡ ਚੁੱਕੇ ਹੈਗੇ ਨੇ। ਸੋ ਓਵਰ ਸਪੀਡ ਅਤੇ ਰੋਂਗ ਸਾਈਡ ਡਰਾਈਵਿੰਗ ਜਿਹੜੀ ਹੈਗੀ ਇਸ ਹਾਦਸੇ ਦੀ ਵੱਡੀ ਜਿਹੜੀ ਕਿ ਵਜ੍ਹਾ ਬਣੀ ਹੈਗੀ ਹੈ। ਪਰ ਗਨੀਮਤ ਇਹ ਰਹੀ ਹੈ ਕਿ ਜਿਹੜੀ ਕਿ ਇਸ ਗੱਡੀ ਦੀ ਵੀ ਡੀਜ਼ਲ ਵਾਲੀ ਟੈਂਕੀ ਹੈ ਉਹ ਮਹਿਫੂਜ਼ ਹੈਗੀ ਹੈ। ਜੇਕਰ ਖੁਦਾ ਨਾ ਖਾਸਤਾ ਕੋਈ ਇੱਥੇ ਇਸ ਟੈਂਕੀ ਨੂੰ ਕੋਈ ਜਿਹੜੀ ਕਿ ਲੀਕੇਜ ਹੋ ਜਾਂਦੀ ਤਾਂ ਹੋਰ ਵੀ ਜਿਹੜਾ ਭਿਆਨਕ ਹਾਦਸਾ ਹੋ ਸਕਦਾ। ਸੋ ਪੂਰੀ ਜਿਹੜੀ ਕਿ ਗੱਡੀ ਇਹ ਬਿਲਕੁਲ ਡੈਮੇਜ ਹੋ ਚੁੱਕੀ ਹੈਗੀ ਹੈ, ਜਿਸ ਤਰ੍ਹਾਂ ਦੇ ਨਾਲ ਆਪਾਂ ਅੰਦਾਜ਼ਾ ਜਿਹੜੇ ਕਿ ਇਸ ਤਸਵੀਰਾਂ ਤੋਂ ਲਗਾ ਸਕਦੇ ਹੋ। ਓਵਰ ਸਪੀਡ ਹੈ ਅਤੇ ਇਹ ਵੀ ਜਿਹੜਾ ਕਿ ਦੱਸਿਆ ਜਾ ਰਿਹਾ ਕਿ ਜਿਹੜੀ ਸਾਹਮਣੇ ਤੋਂ ਸਿੱਧਾ ਹਾਈਵੇ ਦੇ ਉੱਪਰ ਗੱਡੀ ਆ ਰਹੀ ਸੀ, ਰੋਂਗ ਸਾਈਡ ਵਾਲੇ ਡਰਾਈਵਰ ਨੂੰ ਉਸਦੇ ਵੱਲੋਂ ਜਿਹੜਾ ਕਿ ਬਾਰ-ਬਾਰ ਲਾਈਟਾਂ ਵੀ ਮਾਰ ਕੇ ਜਿਹੜਾ ਕਿ ਅਲਰਟ ਕੀਤਾ ਗਿਆ, ਆਵਾਜ਼ਾਂ ਵੀ ਲਗਾਈਆਂ ਗਈਆਂ, ਪਰ ਗੱਡੀ ਓਵਰ ਕੰਟਰੋਲ ਹੋ ਗਈ ਅਤੇ ਦੂਰੋਂ ਤੇ ਜਿਹੜੀ ਕਿ ਬ੍ਰੇਕਾਂ ਦੇ ਨਿਸ਼ਾਨ ਦੇਖ ਸਕਦੇ ਹੋ ਕਿ ਗੱਡੀ ਜਿਹੜੀ ਹੈ ਸਿੱਧੀ ਜਾ ਕੇ ਫਿਰ ਦੂਸਰੇ ਟਰੱਕ ਦੇ ਨਾਲ ਵੱਜਦੀ ਹੈ।
ਅਤੇ ਹਾਦਸਾ ਵਾਪਰ ਜਾਂਦਾ। ਪਰ ਹੋਰ ਜਿਹੜਾ ਕੀ ਹੈ ਟਾਇਰ ਦੇਖੋ, ਇਸ ਦਾ ਅੰਦਾਜ਼ਾ ਲਗਾ ਸਕਦੇ ਹੋ ਕਿੰਨੀ ਓਵਰ ਸਪੀਡ ਰਹੀ ਹੋਵੇਗੀ ਜਿਹੜੀ ਕਿ ਇਹ ਟਾਇਰਾਂ ਦੀ ਇਹ ਹਾਲਤ ਹੋ ਚੁੱਕੀ ਹੈ। ਲੌਂਗ ਜਿਹੜੀ ਕਿ ਬ੍ਰੇਕ ਲੱਗਣ ਦੇ ਬਾਵਜੂਦ ਵੀ ਜਿਹੜੀ ਕਿ ਗੱਡੀ ਹੈ ਉਹ ਸਾਹਮਣੇ ਆ ਰਹੇ ਟਰੱਕ ਦੇ ਵਿੱਚ ਜਾ ਕੇ ਟਕਰਾ ਜਾਂਦੀ ਹੈ, ਜਿਸ ਕਰਕੇ ਹੁਣ ਜਿਹੜਾ ਕਿ ਪੂਰੀ ਗੱਡੀ ਦਾ ਲੋਸ ਹੋ ਚੁੱਕਿਆ, ਪੂਰੀ ਗੱਡੀ ਜਿਹੜੀ ਕਿ ਉਹ ਡੈਮੇਜ ਹੋ ਚੁੱਕੀ ਹੈ। ਸੋ ਇਹ ਜਿਹੜਾ ਕਿ ਹਾਦਸਾ ਹੈਗਾ ਹੈ ਲੁਧਿਆਣਾ ਮੋਗਾ ਹਾਈਵੇ ਦੇ ਉੱਪਰ ਵਾਪਰਿਆ ਅਤੇ ਹੁਣ ਜਿਹੜਾ ਕਿ ਪੀੜਤ ਹੈ ਉਸ ਨੂੰ ਕਿਸੇ ਤਰ੍ਹਾਂ ਜਿਹੜਾ ਕੀ ਹੈ ਸਥਾਨਕ ਲੋਕਾਂ ਦੇ ਵੱਲੋਂ ਮੌਕੇ ਤੇ ਜਿਹੜਾ ਕਿ ਇਸ ਟੁੱਟੀ ਹੋਈ ਗੱਡੀ ਦੇ ਵਿੱਚੋਂ ਕੱਢ ਕੇ ਉਹ ਹਸਪਤਾਲ ਦੇ ਵਿੱਚ ਪਹੁੰਚਾਇਆ ਗਿਆ। ਉਸ ਦੀ ਜਿਹੜੀ ਹਾਲਤ ਬੇਸ਼ੱਕ ਖਤਰੇ ਤੋਂ ਬਾਹਰ ਦੱਸੀ ਜਾ ਰਹੀ ਹੈ, ਪਰ ਜਿਸ ਤਰ੍ਹਾਂ ਨਾਲ ਇਹ ਹਾਦਸਾ ਵਾਪਰਿਆ ਉਸ ਦੇ ਕਰਕੇ ਜਿਹੜਾ ਕਿ ਹਾਈਵੇ ਦੇ ਉੱਪਰ ਕਾਫੀ ਜਾਮ ਲੱਗ ਗਿਆ। ਸੋ ਵਧੇਰੇ ਅਪਡੇਟ ਲਈ ਜੁੜੇ ਰਹੋ ਹਮਦਰਦ ਟੀਵੀ ਨਾਲ। ਕੈਮਰਾ ਪਰਸਨ ਮੋਹਨ ਦੇ ਨਾਲ ਪ੍ਰਵਿੰਦਰ, ਲੁਧਿਆਣਾ।